ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਆਪਾਂ ਹਾਜ਼ਰ ਆ ਇੱਕ ਵਾਰੀ ਫੇਰ। ਇਹਨਾਂ ਨੂੰ ਚਾਵਾਂ ਚੂਹਾਂ ਪਿਆ ਕੇ, ਲਓ ਜੀ, ਮੇਰੀ ਸਰਦਾਰਨੀ ਵੀ ਹੋ ਚੱਲੀ ਆ ਕਾਇਮ, ਕਹਿੰਦੀ ਹਮ ਕਿਸੀ ਸੇ ਕਮ ਨਹੀਂ। ਰਾਤ ਨੂੰ ਇਹ ਕਰਦੀ ਹੈ ਜਗਰਾਤਾ, ਮੇਰੀ ਸ਼ਹਿਜ਼ਾਦੀ ਸਵੇਰੇ ਉੱਠ ਖੜੀ ਹੈ। ਲਓ ਜੀ, ਉਸ ਤੋਂ ਬਾਅਦ ਇਹ ਮੇਰੇ ਨਾਲ ਕਰ ਰਹੇ ਆ ਚੋਲ ਮੋਲ, ਕਹਿੰਦੇ ਪਾਪਾ ਸਾਡੇ ਨਾਲ ਦੋ ਕੁ ਮਿੰਟ ਪੈ ਜਾ। ਉਸ ਤੋਂ ਬਾਅਦ ਲਓ ਜੀ, ਨਹਾ ਧੋ ਕੇ ਆਪਾਂ ਹੋ ਗਏ ਆ ਤੂੜੀ ਵਾਲੀ ਟਰਾਲੀ ਲਾਹੁਣ ਲਈ, ਉਹ ਸੌਰੀ, ਆਪਾਂ ਜਿੰਮ ਜਾਣ ਲਈ ਹੋ ਗਏ ਤਿਆਰ। ਨਾੜਾਂ ਨੂੜਾਂ ਬਾਹਾਂ ਦੀਆਂ ਦਿਖਣ ਲੱਗ ਗਈਆਂ ਸੀਗੀਆਂ। ਇਹ ਕਹਿੰਦਾ ਪਾਪਾ ਮੈਨੂੰ ਲੋਲੀਪੌਪ ਲਿਆ ਦੀ। ਇਹ ਵੀ ਪਤੰਦਰ ਫਰਮਾਇਸ਼ਾਂ ਹੀ ਪਾਉਂਦਾ ਰਹਿੰਦਾ। ਮੈਂ ਕਿਹਾ ਪੁੱਤ, ਪਾਪਾ ਤਾਂ ਆਪ ਲੋਲੀਪੌਪ ਬਣਿਆ ਪਿਆ, ਬਹੁਤ ਔਖਾ ਹੋਇਆ ਪਿਆ ਸਿਸਟਮ। ਚਲੋ, ਉਸ ਤੋਂ ਬਾਅਦ ਲਓ ਜੀ, ਆਪਾਂ ਖਿੱਚਦਾ ਮੀਟਰ ਜਿੰਮ ਵੱਲ ਨੂੰ। ਜਿੰਮ ਵੱਲ ਜਾਂਦਿਆਂ ਜਾਂਦਿਆਂ ਮੇਰੇ ਦਿਮਾਗ ਤੇ ਇਹੀ ਚੱਲ ਰਿਹਾ ਸੀਗਾ ਵੀ ਮੈਂ ਕਿਵੇਂ ਰਿਕਵਰੀ ਕਰਨੀ ਆ। ਬਾਈ ਜੀ ਵੀਹਾਂ ਦਾ ਪੈਟਰੋਲ ਪਾ ਕੇ ਚੱਲ ਪਏ ਸੀ ਦਿੱਲੀ ਨੂੰ, ਆਪਾਂ ਵੀ ਇਕੱਠਾ ਤੀਹਾਂ ਦਾ ਪੈਟਰੋਲ ਪਾ ਕੇ ਪਹੁੰਚ ਗਏ ਆ ਜਿੰਮ ਦੇ ਵਿੱਚ। ਜਿੰਮ ਦੇ ਵਿੱਚ ਜਾ ਕੇ ਮਾਰਿਆ ਪੋਜ। ਆ ਭਲਵਾਨ ਕਹਿੰਦਾ ਮੈਨੂੰ ਲੈ ਪਹਿਲਾਂ ਕੈਮਰੇ 'ਚ। ਮੈਂ ਕਿਹਾ ਤੂੰ ਆ ਜਾ ਭਰਾਵਾ, ਤੂੰ ਤਾਂ ਪੂਰਾ ਹੀ ਨਹੀਂ ਆ ਰਿਹਾ। ਉਸ ਤੋਂ ਬਾਅਦ ਲਓ ਜੀ, ਆਹ ਸਾਡਾ ਟ੍ਰੇਨਰ ਮੈਨੂੰ ਹਰ ਵੇਲੇ ਮਜ਼ਾਕ ਕਰਦਾ ਰਹਿੰਦਾ। ਇਹ ਕਹਿੰਦਾ ਤੂੰ ਬੁੱਢਾ ਹੋ ਗਿਆ, ਤੂੰ ਕਪਾਲ ਭਾਤੀਆਂ ਕਰਿਆ ਕਰ। ਮੈਂ ਕਿਹਾ ਹਜੇ ਨਹੀਂ ਬੁੱਢਾ ਹੋਇਆ। ਲਓ ਜੀ, ਉਸ ਤੋਂ ਬਾਅਦ ਟ੍ਰੈਡਮਿਲ ਦੇਸੀ ਤੇ ਲਾਇਆ ਥੋੜਾ ਜਿਹਾ ਵਾਰਮ ਅਪ ਆਪਣੇ ਆਪ ਨੂੰ। ਆਹ ਜਿਹੜੀ ਐਕਸਰਸਾਈਜ਼ ਹੈ, ਇਹਦੇ ਨਾਲ ਮੈਨੂੰ ਐਂ ਜੇ ਲੱਗਦਾ ਮੇਰੇ ਮੋਢੇ ਮਾਢੇ ਜੇ ਚੱਲ ਪੈਂਦੇ ਆ, ਮੈਨੂੰ ਇਹ ਬਹੁਤ ਵਧੀਆ ਲੱਗਦੀ ਆ। ਪਹਿਲਾਂ ਕਰਦੇ ਆ ਬਾਡੀ ਨੂੰ ਗਰਮ। ਅੱਜ ਐਕਸਰਸਾਈਜ਼ਾਂ ਜਿਹੜੀਆਂ ਲਾਉਣੀਆਂ ਸੀ ਉਹ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਪਹਿਲਾਂ ਲਾਉਣੀ ਆ ਆਪਾਂ ਛਪਾਟੇ। ਛਪਾਟੇ ਨਹੀਂ, ਇਹਨੂੰ ਦੇਸੀ ਡੰਡ ਕਹਿੰਦੇ ਆ। ਅੱਜ ਮੈਂ ਲਾਉਣੀਆਂ ਸੀ ਕੰਪਾਊਂਡ ਐਕਸਰਸਾਈਜ਼ਾਂ। ਕੰਪਾਊਂਡ ਐਕਸਰਸਾਈਜ਼ਾਂ ਦਾ ਮਤਲਬ ਆ ਜਿਹੜੇ ਵੱਡੇ ਵੱਡੇ ਮਸਲ ਆ ਉਹਨੂੰ ਹੋਰ ਵੱਡੇ ਕਰਨਾ, ਪਰ ਹੋਰ ਵੱਡੇ ਉਹ ਐ ਨਹੀਂ ਹੋਣੇ, ਉਹਦੇ ਲਈ ਬਹੁਤ ਕੁਝ ਚਾਹੀਦਾ ਜੋ ਆਪਣੇ ਕੋਲੇ ਹੈ ਨਹੀਂਗਾ। ਡਾਈਟ ਚਾਹੀਦੀ ਆ, ਪੈਸੇ ਚਾਹੀਦੇ ਆ, ਟਾਈਮ ਚਾਹੀਦਾ, ਇਹਨਾਂ ਸਾਰਿਆਂ ਚੋਂ ਹੀ ਆਪਣੇ ਕੋਲੇ ਹਜੇ ਕੁਝ ਵੀ ਨਹੀਂ। ਲਓ ਜੀ, ਪਹਿਲੀ ਐਕਸਰਸਾਈਜ਼ ਲਾਈ, ਬਾਈ ਨੂੰ ਕਿਹਾ ਮੈਂ ਪਿੱਛੇ ਖੜ ਜਾ ਭਰਾਵਾ, ਮੇਰੇ ਪੰਜ ਜਵਾਕ ਆ, ਵੇਖੀ ਕਿਤੇ ਮੇਰਾ ਮਣਕਾ ਮੁਣਕਾ ਟੁੱਟ ਗਿਆ ਕਿਤੇ ਜੱਬ ਖੜਾ ਹੋ ਜੂ। ਹੈਵੀ weight ਨਾਲ ਤਿੰਨ ਕੁ ਰੈਪ ਲਾਏ ਸੀ ਤੇ ਮੇਰੀ ਜੀਭ ਆ ਗਈ ਸੀ ਬਾਹਰ। weight ਲਾਇਆ ਸੀ ਕੁਆਂਟਲ ਕ, ਮੈਂ ਮੈਂ ਪੂਰਾ ਪ੍ਰੋਪਰ ਥੱਲੇ ਬੈਠ ਕੇ ਉੱਠਿਆ। ਮੈਂ ਉਸ ਤੋਂ ਬਾਅਦ ਛੱਡਤੀ ਰਾਡ। ਸੁਣ ਲਓ, ਡੈਡ ਲਿਫਟ ਲਾਉਂਦੇ ਲਾਉਂਦੇ ਬਾਈ ਮੇਰਾ ਟ੍ਰੇਨਰ ਦੇ ਰਹੀ ਪੰਪ।
ਪੰਪ ਨਾ ਦੇ, ਪੰਪ ਬੜੀ ਕੁੱਤੀ ਚੀਜ਼ ਹੈ।
ਮੈਂ ਕਿਹਾ ਬਾਈ ਮਰਵਾਏਗਾ, ਛੱਡਤਾ ਉੱਤੇ ਹੀ। ਉਸ ਤੋਂ ਬਾਅਦ ਲਾਏ ਡੰਬਲ ਪ੍ਰੈਸ। ਡੰਬਲ ਪ੍ਰੈਸ ਲਾਉਂਦਿਆਂ ਲਾਉਂਦਿਆਂ ਮੇਰੇ ਦਿਮਾਗ 'ਚ ਤਾਂ ਹੋਰ ਹੀ ਖੁਰਾਫਾਤੀ ਆਈਡੀਆ ਚੱਲੀ ਜਾਂਦਾ ਸੀ। ਮੈਂ ਕਿਹਾ ਮੈਨੂੰ ਤਾਂ ਚਾਹੀਦੇ ਆ ਬਹੁਤ ਸਾਰੇ ਪੈਸੇ ਜਿਹੜੇ ਲੋਕਾਂ ਦੇ ਮੈਂ ਦੇਣੇ ਆ। ਮੇਰੇ ਤਾਂ ਗੰਜ ਪੈ ਗਿਆ ਸੀਗਾ, ਪੈਸੇ ਫੜ ਫੜ ਇੰਨਾ ਕਰਜ਼ਾਈ ਹੋ ਗਿਆ। ਪਹਿਲਾਂ ਲਾਉਣੇ ਆ ਗੱਡੀ ਦੀਆਂ ਕਿਸ਼ਤਾਂ, ਫੇਰ ਲੋਕਾਂ ਦੇ ਪੈਸੇ ਲਾਉਣੇ ਆ, ਫੇਰ ਪਟੀਨਾ ਪਟੂਨਾ ਬਾਰੇ ਸੋਚਾਂਗੇ। ਉਸ ਤੋਂ ਬਾਅਦ ਲਾਈ ਆਹ ਵਾਲੀ ਐਕਸਰਸਾਈਜ਼। ਬਾਈ ਸਾਰੇ ਜਾਣੇ ਵੇਟ ਕਰੋ, ਸਾਰਿਆਂ ਦੇ ਪੈਸੇ ਮੋੜਾਂਗੇ, ਮਜ਼ਾਕ ਨਾ ਮਜ਼ਾਕ ਰਹਿ ਗਿਆ, ਜ਼ਿੰਦਗੀ ਜਿਉਣੀ ਆ, ਕੱਟਣੀ ਨਹੀਂ ਆ। ਇਸ ਤੋਂ ਬਾਅਦ ਲਾਈ ਪੱਟਾਂ ਦੀ ਐਕਸਰਸਾਈਜ਼ ਤੇ ਦੇਸੀ ਜਿਹਾ ਪੋਜ ਮਾਰਿਆ ਸ਼ੀਸ਼ੇ ਦੇ ਮੂਹਰੇ ਆ ਕੇ, ਹਾਲਾਂਕਿ ਮੈਂ ਡੌਲਿਆਂ ਦੀ ਐਕਸਰਸਾਈਜ਼ ਲਾਈ ਨਹੀਂ। ਪੇਜ ਤੇ ਚੈਨਲ ਸਬਸਕ੍ਰਾਈਬ ਕਰ ਲਓ। Thank you so much.